ਮੈਂ ਦੇਖਿਆ ਸੀਗਾ ਕਿ ਨਰਸੰਹਾਰ ਬਹੁਤ ਜ਼ਿਆਦਾ ਹੋਇਆ ਸੀਗਾ। ਮੈਂ ਸਭ ਤੋਂ ਪਹਿਲਾਂ 1 ਜਾਂ 2 ਤਰੀਕ ਨੂੰ ਪਹੁੰਚਿਆ ਸੀਗਾ ਦਿੱਲੀ, ਅਤੇ ਉੱਥੇ ਜਨਰਲ ਅਰੋੜਾ ਸੀ ਨਾ, ਜੋ ਦਿੱਲੀ ਵਾਲੇ, ਕੀ ਉਹਦਾ ਨਾਂ, ਜਿਹੜੇ 71 ਦੀ ਲੜਾਈ ਸੀਗੀ, ਉਹ ਸਾਰਿਆਂ ਦਾ ਡਾਟਾ ਇਕੱਠਾ ਕਰ ਰਹੇ ਸੀਗੇ। ਇੱਕ ਡਾਕਟਰ ਅਜੀਤ ਸਿੰਘ ਸੀ, ਫਿਰ ਮੈਨੂੰ ਵੀ ਨਾਲ ਰਲਾ ਲਿਆ ਸੀਗਾ। ਅਸੀਂ ਦੇਖਿਆ ਸਿਕਲੀਗਰਾਂ ਦੇ ਹੀ 55 ਫੈਮਿਲੀ ਜਿਨ੍ਹਾਂ ਦੇ ਸਾਰੇ ਬੰਦੇ ਮਾਰੇ ਗਏ ਸੀਗੇ, ਉਹ ਉੱਥੇ ਰਕਾਬਗੰਜ ਗੁਰਦੁਆਰੇ ਸੀ। ਸਾਰਾ ਡਾਟਾ ਉਹਨਾਂ ਦਾ ਪਤਾ ਕੀਤਾ, ਪੂਰੀ ਕਹਾਣੀ ਸਾਰੀ ਨੋਟ ਕੀਤੀ। ਦੇਖੇ ਮਤਲਬ ਬਹੁਤ ਜ਼ਿਆਦਾ ਬਸਤੀਆਂ ਦੇ ਵਿੱਚੋਂ, ਗਰੀਬ ਬਸਤੀਆਂ ਦੇ ਵਿੱਚੋਂ ਔਰ ਬੰਦੇ ਬਾਹਰੋਂ ਲਿਆ ਕੇ ਉਹਨਾਂ ਦਾ ਕਤਲ ਕੀਤਾ ਗਿਆ ਸੀ। ਔਰ ਖਾਸ ਕਰਕੇ ਜੋ ਲੀਡਰ ਸੀਗੇ, ਉਹ ਪਾਰਟੀ ਦੇ ਲੀਡਰ ਜਿਹੜੇ ਸੀ, ਉਹ ਉਹਨਾਂ ਨੂੰ ਗਾਈਡ ਕਰਦੇ ਸੀ। ਔਰ ਕਈਆਂ ਘਰਾਂ ਦੇ ਉੱਤੇ ਤਾਂ ਲਿਖਿਆ ਹੋਇਆ ਸੀ ਐਸ ਜਾਂ ਕਾਟਾ ਵੀ ਮਾਰਿਆ ਹੋਇਆ ਸੀਗਾ।
ਵੀ ਸਿੱਖ ਨੇ।
ਪਹਿਲਾਂ ਨਿਸ਼ਾਨੀ, ਇਹਦਾ ਮਤਲਬ ਸਭ ਉਹਨਾਂ ਨੇ ਲਿਸਟਾਂ ਲੈ ਲਈਆਂ ਸੀ ਸਾਰੀਆਂ, ਵੋਟਰ ਲਿਸਟਾਂ ਤੋਂ ਜੋ ਕਿਵੇਂ ਆ, ਉਹ ਦੇਖ ਦੇਖ ਕੇ ਸਾਰਿਆਂ ਨੂੰ ਮਾਰਿਆ ਵੀ ਇੰਨੀ ਬੁਰੀ ਤਰ੍ਹਾਂ ਕਿ ਪੁੱਛੋ ਨਾ।
ਵੋਟਰ ਲਿਸਟ ਵੀ ਸੀ।
ਪਹਿਲਾਂ ਤਾਂ ਕੋਹਣਾ ਪਟਰਾਉਣਾ, ਫਿਰ ਉਹਦੇ 'ਤੇ ਤੇਲ ਪਾ ਕੇ ਟਾਇਰ ਉੱਪਰ ਪਾ ਦੇਣਾ, ਫਿਰ ਅੱਗ ਲਾਉਣੀ। ਅਤੇ ਰੇਪ ਵੀ ਬਹੁਤ ਕੀਤੇ। ਕਈ ਕਈ ਲੜਕੀਆਂ, 30 25 30 ਲੜਕੀਆਂ ਤੋਂ ਲੈ ਕੇ ਉਹਨਾਂ ਪਤਾ ਹੀ ਨਹੀਂ ਲੱਗਾ ਕਿੱਥੇ ਆ।
ਹਾਲੇ ਤੱਕ ਰਿਕਾਰਡ ਨਹੀਂ ਮਿਲਿਆ।
ਨਹੀਂ, ਉਹਨਾਂ ਪਤਾ ਨਹੀਂ ਲੱਗਿਆ। ਡਿਟੇਲਾਂ ਹੈਗੀਆਂ ਸਾਰੀਆਂ, ਕਿਤਾਬ 'ਚ ਹੈਗੀ ਮੇਰੀ 'ਚ, ਕਿਹੜੀਆਂ ਕਿਹੜੀਆਂ ਸੀ, ਕਿਹਦੀਆਂ ਕਿਹਦੀਆਂ ਗਈਆਂ। ਅਤੇ ਇਹੋ ਜਿਹੇ ਕਈ ਬਹੁਤ ਕੇਸ ਨੇ ਔਰ ਮੁਕੱਦਮੇ ਵੀ ਚੱਲੇ ਥੋੜ੍ਹੇ ਜਿਹੇ ਕਿੰਨੇ ਬੰਦਿਆਂ 'ਚ ਤੇ ਕਿੰਨੇ ਕੁ ਨੂੰ ਜ਼ਿਆਦਾ। ਵੈਸੇ ਬਾਅਦ 'ਚ ਜੋ BJP ਦੀ ਗੌਰਮੈਂਟ ਆਈ ਸੀ, ਉਹਨੇ ਕੁਛ ਚਲਾਇਆ ਸੀਗਾ ਅਤੇ ਉਹ ਕਹਿੰਦੇ ਸੀ ਅਸੀਂ 64 ਬੰਦਿਆਂ ਨੂੰ ਸਜ਼ਾਵਾਂ ਦਿੱਤੀਆਂ ਨੇ।
442 ਕਹਿੰਦੇ ਸੀ ਵੀ ਜਿਨ੍ਹਾਂ ਉੱਤੇ ਕੇਸ ਚੱਲੇ ਤੇ 49 ਜਿਹੜੇ ਪਰਸਨ ਸੀ ਉਹਨਾਂ ਨੂੰ ਉਮਰ ਕੈਦ ਵੀ ਹੋਈ ਹੈ ਕਹਿੰਦੇ।
442 ਦੇ ਕੇਸ ਚੱਲੇ ਸੀ। ਹਾਂ, 49 ਨੂੰ ਉਮਰ ਕੈਦ ਹੋਈ ਸੀ ਅਤੇ ਹਾਲੇ ਵੀ ਚੱਲੀ ਜਾ ਰਹੇ ਨੇ ਲਗਾਤਾਰ।
ਹੂੰ
ਮੈਂ ਫੁਲਕਾ ਸਾਹਿਬ ਨਾਲ ਗੱਲ ਕਰਦਾ ਰਹਿੰਦਾ।
ਹੂੰ
ਇਹਨਾਂ ਲੀਡਰ ਟਾਈਟਲਰ ਜੈਸੇ ਤਾਂ ਹੁਣ ਜੋ ਹੈ ਉਹਨਾਂ ਚਾਰਜ ਸ਼ੀਟ ਬਣੀ ਕਿੰਨੇ ਸਾਲਾਂ ਬਾਅਦ, ਕਿੰਨੇ ਸਾਲ ਹੋ ਗਏ, 50 ਤੋਂ ਉੱਪਰ ਹੋ ਗਏ।
ਹੂੰ
ਹੁਣ ਆਹ ਹੋਈ ਖਬਰਾਂ ਹੋਈਆਂ। ਇਹਦਾ ਮਤਲਬ ਜਸਟਿਸ ਦਾ ਦੇਖੋ, 10 ਕਮਿਸ਼ਨ ਬਿਠਾਏ ਗਏ ਜਾਂ ਇਨਕੁਆਇਰੀਆਂ ਕਮੇਟੀਆਂ ਬਿਠਾਈਆਂ ਗਈਆਂ ਵੀ ਇਹਨੂੰ ਸੌਟ ਆਊਟ ਕਰੋ। ਇੱਕ ਕੱਢਦਾ ਦੂਜੇ ਦਾ ਨਾਂ ਦੇ ਦਿੰਦਾ ਸੀ, ਦੂਜਾ ਤੀਜੇ, ਕੋਈ ਵੀ ਪੂਰੀ ਤਰ੍ਹਾਂ ਜਸਟਿਸ ਨਹੀਂ ਦੇ ਸਕਿਆ। ਐਡਾ ਵੱਡਾ ਮਾਮਲਾ ਸੀ। ਇੱਕ ਆਮ ਅਮਰੀਕਾ ਨੇ ਤਾਂ, ਦੂਜਿਆਂ ਦੇਸ਼ਾਂ ਨੇ ਤਾਂ ਇਹਨੂੰ ਜੈਨੋਸਾਈਡ ਹੀ ਡਿਕਲੇਅਰ ਕੀਤਾ ਹੋਇਆ, ਹਾਂ
ਫਿਰ ਜੈਨੋਸਾਈਡ ਹੀ ਸੀ ਕਿਉਂਕਿ ਇੱਕ ਇੱਕ ਧਰਮ ਨੂੰ ਟਾਰਗੇਟ ਕੀਤਾ ਗਿਆ ਉਸ ਵੇਲੇ ਵੀ ਹਾਂ ਇਹਨਾਂ ਨੂੰ ਮਾਰਨਾ ਆ।
ਵੀ ਖਤਮ ਕਰਨਾ।
ਹੂੰ
ਅਤੇ ਇਹੀ ਸਾਰਾ ਨਾਂ ਲੈ ਕੇ ਹੋਈ ਸੀ। ਈਵਨ ਦੇਖੋ, ਗਿਆਨੀ ਜ਼ੈਲ ਸਿੰਘ ਦੇ ਉੱਤੇ ਵੀ ਹਮਲਾ ਕੀਤਾ ਗਿਆ ਜਦ ਉੱਤੋਂ ਇੰਦਰਾ ਗਾਂਧੀ ਨੂੰ ਮਿਲ ਕੇ ਨਿਕਲਿਆ ਸੀਗਾ।
ਹੂੰ
ਅਤੇ ਇਹਦਾ ਮਤਲਬ ਇੱਕ ਸਰਦਾਰ ਖਾਸ ਕਰ ਐਡਾ ਉਦੋਂ ਪ੍ਰੈਜ਼ੀਡੈਂਟ ਹੈ, ਉਹ 'ਤੇ ਵੀ ਤੁਸੀਂ ਹਮਲਾ ਕਰ ਰਹੇ ਹੋ। ਮਤਲਬ ਕੋਈ ਵੀ ਬੰਦਾ ਨਹੀਂ ਛੱਡਿਆ। ਜਿਹੜੀਆਂ ਸਭ ਤੋਂ ਜ਼ਿਆਦਾ ਫੈਕਟਰੀਆਂ ਸੀ, ਇੱਕ ਉਹਦੇ ਫੈਕਟਰੀਆਂ ਦਾ ਮਾਲਕ ਸੀਗਾ, ਮੇਰਾ ਨਾਂ ਯਾਦ ਭੁੱਲ ਗਿਆ, ਉਹਦੀਆਂ ਸਾਰੀਆਂ ਫੈਕਟਰੀਆਂ ਜਾਲਤੀਆਂ। ਸਿੱਖਾਂ ਦੇ ਜਿੰਨਾ ਕੁਛ ਸੀਗਾ ਨਾ ਸਾਰਾ ਲੁੱਟ ਲਿਆ ਗਿਆ। ਗੁਰਦੁਆਰੇ ਸਾੜੇ ਗਏ। ਈਵਨ ਗੁਰਦੁਆਰਿਆਂ ਦੇ ਉੱਤੇ ਹੀ ਇਹਨਾਂ ਲੀਡਰਾਂ ਨੇ ਡਾਇਰੈਕਟ ਕੀਤਾ ਬੰਦਿਆਂ ਨੂੰ ਵੀ ਜਾਓ ਉਹਨਾਂ ਮਾਰੋ। ਤਾਂ ਇਹ ਜਿਹੜੀਆਂ ਗੱਲਾਂ ਨੇ ਨਾ, ਇਹ ਕਿਸੇ ਵੀ ਸਿਧਾਂਤ ਦੇ ਪੇਸ਼ ਨਹੀਂ ਆਉਂਦੇ, ਕਿਸੇ ਧਰਮ ਦੇ ਸਿਧਾਂਤ 'ਚ ਨਹੀਂ ਹੈ। ਜਿਵੇਂ ਜਿਵੇਂ ਮੁਗਲ ਕਰਦੇ ਸੀ, ਉਹ ਮੁਗਲਾਸ਼ਾਹੀ ਚੱਲੀ ਸਾਰੀ ਉੱਥੇ, ਜੋ ਬਹੁਤ ਗਲਤ ਗੱਲ ਹੋਈ ਹੈ, ਕਿਉਂਕਿ ਖਾਸ ਕਰਕੇ ਇਹ ਬਸਤੀਆਂ ਸੀਗੀਆਂ ਜਿਨ੍ਹਾਂ ਦੇ ਵਿੱਚ ਪੂਰੇ ਦੇ ਪੂਰੇ ਟੱਬਰ ਜੋ ਹੈ ਪੂਰੇ ਖਤਮ ਕਰ ਦਿੱਤੇ ਗਏ। ਅਤੇ ਇੱਕ ਜਿਵੇਂ ਮਾਂ ਕਹਿੰਦੀ ਮੈਂ ਆਪਣੇ ਬੱਚੇ ਨੂੰ ਲੈ ਕੇ ਭੱਜੀ ਤਾਂ ਪਹਿਲਾਂ ਮੈਨੂੰ ਉਹਦੇ ਨਾਲ ਰੇਪ ਕੀਤਾ, ਫਿਰ ਉਹ ਮੁੰਡੇ ਨੂੰ ਮਾਰਿਆ ਉਹਦੇ ਸਾਹਮਣੇ ਤੇਲ ਪਾ ਕੇ, ਫਿਰ ਉਹਨੂੰ ਵੀ ਮਾਰਤਾ। ਤਾਂ ਬਹੁਤ ਸਟੇਟਮੈਂਟਾਂ ਹੈਗੀਆਂ ਸਾਰੀਆਂ, ਕੁਛ ਭਰੀਆਂ ਪਈਆਂ ਸਟੇਟਮੈਂਟਾਂ, ਕੀ ਕੀ ਮੈਂ ਦੇਖੀਆਂ ਜੋ ਮੈਂ, ਤੋ it looks very hurting ਕਿ ਇਸ ਉਮਰ ਦੇ ਵਿੱਚ ਵੀ ਜਾ ਕੇ ਸਾਨੂੰ ਹਾਲੇ ਫੀਲ ਹੁੰਦਾ ਵੀ ਇਹੋ ਜਿਹਾ ਸਾਕਾ ਨਹੀਂ ਸੀ ਹੋਣਾ ਚਾਹੀਦਾ। ਅਤੇ ਇਹ ਜੇ ਮੈਨੂੰ ਪਤਾ ਜਦ ਪਹਿਲਾ ਘੱਲੂਘਾਰਾ ਹੋਇਆ ਤਾਂ ਵੀ ਸਿੱਧਾ ਆਪਸ ਵਿੱਚ ਲੜਾਈ ਹੋਈ, ਦੂਜੇ ਘੱਲੂਘਾਰੇ ਵਿੱਚ ਫੌਜੀ ਜੋ ਸਿੰਘ ਸੀਗੇ ਮੁਗਲਾਂ ਨਾਲ ਲੜੇ, ਡਰ ਲੜਦੇ ਰਹੇ। ਲੇਕਿਨ ਆਹ ਤੀਜਾ ਘੱਲੂਘਾਰਾ, ਘੱਲੂਘਾਰਾ ਕਹਿੰਦੇ ਇਹਨੂੰ ਤੀਜੇ ਨੂੰ ਵੀ, ਇਹ ਤਾਂ ਕੋਈ ਜ਼ਿਆਦਤੀ ਕੁਛ ਜੋ ਕੀਤੀ ਗਈ। ਪਰ ਹੈਰਾਨੀ ਦੀ ਗੱਲ ਹੈ ਕਿ ਪੁਲਿਸ ਨੇ ਵੀ ਕੋਈ ਕੇਸ ਨਹੀਂ ਬਣਾਇਆ ਚੰਗੀ ਤਰ੍ਹਾਂ, ਨਾਲ ਮਿਲੀ ਹੋਈ ਸੀ ਪੁਲਿਸ।
ਦਿੱਲੀ ਦੇ ਵਿੱਚ ਜਾਂ ਪੰਜਾਬ ਦੇ ਵਿੱਚ?
ਦਿੱਲੀ 'ਚ। ਪੰਜਾਬ 'ਚ ਵੀ ਤਾਂ ਮਿਲੀ ਹੋਈ ਸੀ। ਪੰਜਾਬ 'ਚ ਵੀ ਘੱਟ ਕਰਦੇ ਸੀਗੇ। ਕਿੰਨੇ ਐਨਕਾਊਂਟਰ ਹੋਏ ਆ ਪੰਜਾਬ 'ਚ ਉਦੋਂ ਬਾਅਦ, 84 ਤੋਂ ਬਾਅਦ ਲਗਾਤਾਰ ਇਹਨੇ KPS Gill ਨੇ ਤਾਂ ਇੱਕ ਲਾਈਨ ਹੀ ਛੱਡੀ ਸੀ ਵੀ ਰੋਜ਼ ਦੱਸ ਦਿਓ ਵੀ ਕਿੰਨਿਆਂ ਦੇ ਤੁਸੀਂ ਐਨਕਾਊਂਟਰ ਕੀਤੇ ਆ, ਖਾਣਾ ਪੀਣਾ ਦਾ ਸ਼ੌਂਕ ਸੌਂ ਜਾਣਾ।
ਜੋ KPS
ਅਤੇ ਹੁਣ ਉਹਦੇ ਅਗੇਂਸਟ ਵੀ ਕਾਫੀ ਆਪਣੇ ਜੋ ਭ੍ਰਿਸ਼ਟਾਚਾਰੀ ਵੀ, ਆਪਣਾ ਜੋ ਕਰੈਕਟਰ ਵੀ ਸੀ, ਉਹਦਾ ਵੀ ਬਹੁਤ ਆਉਂਦੀਆਂ ਖਬਰਾਂ, ਪਰ ਅਸੀਂ ਹੁਣ ਇਸ ਵੇਲੇ ਉਹਨੂੰ ਕਹਿਣਾ ਠੀਕ ਨਹੀਂ ਚਾਹੀਦਾ ਜੋ ਕੁਝ ਵੀ ਹੈ।
ਅੱਛਾ, ਜਦੋਂ ਦਰਬਾਰ ਸਾਹਿਬ ਦੇ ਅੰਦਰ ਦੀ ਗੱਲ ਕਰੀਏ ਤਾਂ ਕੋਈ ਪੋਲੀਟੀਕਲ ਲੀਡਰਸ ਵੀ ਅੰਦਰ ਮੌਜੂਦ ਸੀਗੇ, ਜਿਨ੍ਹਾਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਵੀ ਨਾਮ ਲਿਆ ਜਾਂਦਾ ਹੈ, ਹੋਰ ਵੀ ਕਈਆਂ ਨਾਂ ਲਏ ਜਾਂਦੇ ਨੇ।
ਉਦੋਂ ਤਾਂ ਉਸ ਵੇਲੇ ਸੀ ਟੌਹੜਾ ਸੀ, ਲੌਂਗੋਵਾਲ ਸੀਗਾ ਅਤੇ ਇੱਕ ਕਿਹੜਾ ਸੀ ਉਹ ਆਹਲੂਵਾਲੀਆ ਨਹੀਂ ਹੈਂ, ਰਾਮੂਵਾਲੀਆ।
ਰਾਮੂਵਾਲੀਆ ਜੀ। ਰਾਮੂਵਾਲੀਆ।
ਇਹ ਤਿੰਨੇ ਸੀਗੇ ਜਿਹਨਾਂ ਨੂੰ ਲੈ ਕੇ ਗਏ ਸੀ, ਤਿੰਨਾਂ ਨੂੰ ਲੈ ਕੇ ਗਏ ਸੀ। ਉਹ ਲੈ ਕੇ ਵੀ ਇਹ ਗਿਆ ਸੀਗਾ ਦਿਓਲ, ਕਰਨਲ ਦਿਓਲ। ਨਹੀਂ ਤਾਂ ਉਹਦਾ ਉਹ ਮਾਰਨ ਨੂੰ ਫਿਰਦੇ ਸੀ ਇਹਨਾਂ ਨੂੰ ਪੁਲਿਸ। ਉਹ ਫਿਰ ਪ੍ਰੋਟੈਕਸ਼ਨ ਕਰਕੇ ਲੈ ਕੇ ਆਪਣੇ ਉਹਨੂੰ ਗੈਸਟ ਰੂਮ 'ਚ ਠਹਿਰਾਇਆ ਸੀ ਕਰਨਲ ਦਿਓਲ।
ਤੇ ਪ੍ਰਕਾਸ਼ ਸਿੰਘ ਬਾਦਲ ਕਿੱਥੇ ਸੀਗੇ ਉਸ ਵੇਲੇ? ਕਿਉਂਕਿ ਉਹਨਾਂ ਦੇ
ਉੱਥੇ ਨਹੀਂ ਬਰਗਾ, ਉਹ ਚਲਿਆ ਗਿਆ ਸੀ, ਗਾਇਬ ਹੋ ਗਿਆ ਸੀ। ਉਹ ਸਰਜੀਤ ਸਿੰਘ ਬਰਨਾਲਾ ਵੀ ਚਲਿਆ ਗਿਆ ਸੀ, ਭੱਜ ਗਿਆ ਸੀ ਉੱਥੇ ਟਰੱਕ ਡਰਾਈਵਰ ਬਣ ਕੇ, ਸੁਣਿਆ ਹੋਣਾ ਤੁਸੀਂ ਸਾਰੀ ਕਹਾਣੀ। ਉਹ ਤਾਂ ਸਾਰੇ ਖਿਸਕ ਗਏ ਸੀ ਉੱਥੋਂ। ਇਹ ਤਾਂ ਪਚਮੜੀ ਦੀ ਉੱਥੇ।
ਤੇ ਉਹਨਾਂ ਨਾਲ ਫਿਰ ਵਤੀਰਾ ਕੀ ਹੋਇਆ ਸੀ ਜਦੋਂ ਲੀਡਰਸ, ਜਦੋਂ ਪੋਲੀਟੀਕਲ ਲੀਡਰਸ ਦੇ ਨਾਲ ਕੀ ਹੋਇਆ ਬਾਅਦ ਵਿੱਚ, ਉਹਨਾਂ ਨਾਲ ਵਤੀਰਾ ਕਿੱਦਾਂ ਦਾ ਰਿਹਾ ਫਿਰ?
ਹੈਂ? ਪੋਲੀਟੀਕਲ ਲੀਡਰ ਜਿਹੜੇ ਹੈਗੇ ਆ, ਜਿਹਨੂੰ ਪਤਾ ਚਾਲ ਚੱਲਣੀ ਆ, ਉਹਨਾਂ ਤੋਂ ਕੋਈ ਨਹੀਂ ਹੁੰਦਾ ਉਹਨੂੰ।
ਯਾਨੀ ਕਿ ਉਹਨਾਂ ਨੂੰ ਉਵੇਂ ਹੀ ਲਿਆਇਆ ਗਿਆ।
ਉਹ ਆਰਾਮ ਨਾਲ ਠੀਕ ਆ ਉਹਦੇ ਨਹੀਂ, ਉਹਨਾਂ ਨਾਲ ਉਹਨਾਂ ਫਿਰ ਚੀਫ ਮਿਨਿਸਟਰ ਬਣਾ ਦਿੱਤਾ ਉਹਨੂੰ, ਬਣਾਇਆ ਨਾ ਦੂਜੇ ਨੂੰ, ਜਿਹੜਾ ਡਰਾਈਵਰ ਬਣ ਕੇ ਭੱਜਿਆ ਸੀਗਾ ਬਰਨਾਲਾ, ਚੀਫ ਮਿਨਿਸਟਰ ਹੀ ਬਣਾਇਆ ਨਾ।
ਤੇ ਜਿਹੜੀ ਆਮ ਪਬਲਿਕ ਸੀ ਉਹਨਾਂ ਨੂੰ ਟੌਰਚਰ ਕੀਤਾ ਗਿਆ।
ਲੌਂਗੋਵਾਲ ਨੂੰ ਪ੍ਰਧਾਨ ਫਿਰ ਬਣਾ ਦਿੱਤਾ, ਉਹਦੇ ਨਾਲ ਫਿਰ ਸਮਝੌਤਾ ਕੀਤਾ ਨਾ। ਫਿਰ
ਤੇ ਦਿੱਲੀ ਦੇ ਵਿੱਚ ਜਦੋਂ
ਜੇ ਸਾਡੇ ਲੀਡਰ ਉਦੋਂ ਅੜ ਜਾਂਦੇ, ਕੁਛ ਨਾ ਕੁਛ ਲੈ ਡਿੱਗਦੇ। ਇਹਨਾਂ ਦਾ ਉਦੋਂ ਕੁਛ ਨਹੀਂ, ਆਪਣਾ ਇਲਾਕਾ ਵੀ ਦੇ ਦਿੱਤਾ, ਪੰਜਾਬ ਦਾ ਵੀ ਇਲਾਕਾ ਕੁਛ ਦੇ ਦਿੱਤਾ, ਹਾਲੇ ਚੰਡੀਗੜ੍ਹ ਸਾਨੂੰ ਨਹੀਂ ਮਿਲਿਆ ਹਾਲੇ ਤਾਈਂ। ਇਹਨਾਂ ਦੇ ਕਰਕੇ ਹੀ ਹੋਇਆ ਨਾ ਸਾਰਾ। ਇਹੋ ਜਿਹੇ ਲੀਡਰਾਂ ਤੋਂ ਰੱਬ ਹੀ ਬਚਾਏ।
ਤੇ ਜਦੋਂ ਇੱਥੇ ਦਿੱਲੀ ਦੇ ਵਿੱਚ ਅਟੈਕ ਹੁੰਦੇ ਨੇ 1984 ਤੋਂ ਬਾਅਦ, ਜਦੋਂ ਇੰਦਰਾ ਗਾਂਧੀ ਦੀ ਅਸੈਸੀਨੇਸ਼ਨ ਹੁੰਦੀ ਨੇ, ਤਾਂ ਉਸ ਤੋਂ ਬਾਅਦ ਕਿ ਦੱਸਿਆ ਜਾਂਦਾ ਵਾ ਕਿ ਰੇਪ ਤਾਂ ਹੋਏ ਹੋਏ, ਵੀ ਜਿਹੜੇ ਟਰੱਕਾਂ ਦੇ ਵਿੱਚ ਲਿਜਾਇਆ ਜਾ ਰਿਹਾ ਸੀਗਾ ਸਿੱਖਾਂ ਨੂੰ ਦੂਜੀ ਜਗ੍ਹਾ ਦੇ ਉੱਤੇ ਵੀ ਬਚਾਇਆ ਜਾ ਸਕੇ, ਵੀ ਉਹਨਾਂ ਨੂੰ ਵੀ ਉੱਥੇ ਕੱਢ ਕੇ ਮਾਰਿਆ ਗਿਆ। ਇਹ ਵੀ ਡਿਟੇਲ ਸੀ।
ਮੈਂ ਦੱਸਦਾ, ਮੈਂ ਤਾਲਪੇਟ ਸੀਗਾ ਉੱਥੇ ਜਦੋਂ ਗਏ ਅਸੀਂ, ਅਤੇ ਅਸੀਂ ਟਰੱਕਾਂ ਵਾਲੇ ਜਿੰਨੇ ਵੀ ਆਉਂਦੇ ਸੀਗੇ, ਅਸੀਂ ਉਹਨਾਂ ਨੂੰ ਰੱਖਿਆ, ਇੱਕ ਜਗ੍ਹਾ ਰੱਖੀ ਸੀ, ਲੇਕਿਨ ਕਈਆਂ ਨੂੰ ਰਾਹ ਦੇ ਵਿੱਚ ਹੀ ਮਾਰ ਦਿੱਤਾ ਜਾਂਦਾ ਸੀ। ਇੱਕ ਟ੍ਰੇਨ ਦਿੱਲੀਓਂ ਜਾ ਰਹੀ ਸੀ, ਇਹ ਮੈਨੂੰ ਯਾਦ ਹੈ ਝਾਂਸੀ ਤੋਂ ਥੋੜ੍ਹਾ ਪਹਿਲਾਂ, ਸਾਡਾ ਕਮਾਂਡਰ ਸੀ, ਬ੍ਰਿਗੇਡ ਕਮਾਂਡਰ, ਉਹ ਜਾ ਰਿਹਾ ਸੀ ਟ੍ਰੇਨ 'ਚ, ਉਹਨੂੰ ਘੇਰ ਲਿਆ ਵੀ ਮਾਰਨਾ ਇਹਨੂੰ, ਸਾੜਨਾ। ਗੱਡੀ ਦੇ ਵਿੱਚੋਂ ਸਾਰੇ ਸਰਦਾਰ ਘੇਰ ਕੇ ਮਾਰੇ, ਸਾੜੇ। ਉਹ ਜਗ੍ਹਾ ਵੀ ਮੈਂ ਦੇਖੀ ਹੈ ਜਾ ਕੇ। ਇੱਥੇ ਸਾਰੇ ਨੇ ਜਿੱਤੇ।
ਕਿਹੜੀ ਜਗ੍ਹਾ ਕੀ ਸੀ ਨਾਮ ਉਹਦਾ?
ਇਹ ਝਾਂਸੀ ਤੋਂ ਤਾਲਬੇਟ ਦੇ ਵਿਚਾਲੇ ਆ ਇਹ ਜਗ੍ਹਾ, ਅਤੇ ਉਹ ਥਾਂ ਸੀਗਾ ਉੱਥੇ ਮੈਂ ਜਾ ਕੇ ਦੇਖ ਕੇ ਆਇਆ ਸਾਰਾ ਕੁਛ ਹੀ। ਉੱਥੇ ਸੀਗਾ ਜਦੋਂ ਦੇਖਦੇ ਸੀ, ਬਹੁਤ ਮਾਰੇ ਉੱਥੇ ਲੋਕਾਂ, ਸਾੜੇ ਉਹਨਾਂ ਨੇ, ਗੱਡੀਆਂ 'ਚੋਂ ਸਾੜੇ ਗਏ ਨੇ, ਗੱਡੀਆਂ 'ਚੋਂ ਜਾਂ ਇੱਧਰੋਂ ਵੀ ਗੱਡੀਆਂ ਗਈਆਂ, ਉਹ ਵੀ ਦਿੱਲੀ ਜਿਹੜੀਆਂ ਗਈਆਂ ਸੀ ਉਹਨਾਂ 'ਚ ਵੀ ਬਹੁਤ ਮਾਰੇ ਗਏ ਸੀ, ਗੱਡੀਆਂ 'ਚ ਵੀ।